ਸੰਦੀਪ ਜੀ, ਮੈਂ ਜ਼ਿਆਦਾ ਤਾਂ ਨਹੀਂ ਇਸ ਬਾਰੇ ਗੱਲ ਕਰ ਸਕੂੰਗਾ, ਕਿਉਂ ਕਰਕੇ ਸਾਡਾ ਵੀ ਉਸ ਜਗ੍ਹਾ ਸੰਬੰਧੀ ਕੋਰਟ ਦੇ ਵਿੱਚ ਕੇਸ ਚੱਲ ਰਿਹਾ। ਹਾਂ, ਉਸ ਪ੍ਰਾਪਰਟੀ ਦੇ ਉੱਪਰ ਬੈਂਕ ਦਾ ਲੋਨ ਹੈ ਔਰ ਕਾਫੀ ਵੱਡੀ ਮਾਤਰਾ ਦੇ ਵਿੱਚ ਬੈਂਕ ਦਾ ਲੋਨ ਹੈ।
ਜੀ। ਜੀ।
ਡੀਲ ਦੇ ਵਿੱਚ ਕੁਝ ਅੜਚਨਾਂ ਪੈਦਾ ਹੋਈਆਂ, ਜਿਹਦੇ ਕਰਕੇ ਸਾਨੂੰ ਕੋਰਟ ਦੇ ਵਿੱਚ ਕੇਸ ਕਰਨਾ ਪਿਆ।
ਜੀ।
ਨਾ ਤਾਂ ਕੋਈ GLADA ਦੀ ਪਰਮਿਸ਼ਨ ਲਈ ਹੈ ਤੇ ਨਾ ਹੀ ਕੋਈ ਰੇਰਾ ਦੀ ਕੋਈ ਰਜਿਸਟ੍ਰੇਸ਼ਨ ਹੋਈ ਹੈ।
ਜੀ।
ਤੇ ਪਰ ਜ਼ਿਆਦਾ ਮੈਂ ਨਹੀਂ ਦੱਸ ਸਕੂੰਗਾ, ਕਿਉਂ ਕਰਕੇ it is pending in the court. ਪਰ ਨੀਅਤ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈਣ ਕਰਕੇ ਕਈ ਵਾਰੀ ਹਾਲਾਤ ਇੱਦਾਂ ਦੇ ਹੋ ਜਾਂਦੇ ਕਿ ਵੀ ਮਾਮਲਾ ਕੋਰਟਾਂ ਦੇ ਵਿੱਚ ਪਹੁੰਚ ਜਾਂਦਾ ਹੈ।
ਜੀ। ਜੀ।
It is rather the duty of every buyer to first be fully satisfied regarding the title of the seller and the competence of the seller.
ਜੀ।
ਕਿਉਂ ਕਰਕੇ ਇਹ ਜਿਹੜੇ ਕਾਨੂੰਨ ਬਣੇ ਹੈ, ਇਹ ਖਰੀਦਦਾਰਾਂ ਦੇ ਹੱਕਾਂ ਦੀ ਰੱਖਿਆ ਕਰਨ ਲਈ ਬਣੇ ਹੈ।
ਜੀ। ਬਿਲਕੁਲ ਠੀਕ ਹੈ।
ਫਿਰ ਬਾਅਦ ਦੇ ਵਿੱਚ ਕੰਪਲਿਕੇਸ਼ਨਸ ਆਉਂਦੀਆਂ, ਚਲੋ ਲੋਕਾਂ ਨੂੰ ਕੋਰਟਾਂ ਵਿੱਚ ਜਾਣਾ ਪੈਂਦਾ ਹੈ, ਵਕੀਲਾਂ ਦੀ ਮਦਦ ਲੈਣੀ ਪੈਂਦੀ ਹੈ, ਕਾਨੂੰਨ ਦੀ ਮਦਦ ਲੈਣੀ ਪੈਂਦੀ ਹੈ।
ਜੀ। ਬਿਲਕੁਲ।
ਰਿਡਜ਼ੀ ਪ੍ਰਾਪਰਟੀ ਡਿਵੈਲਪਰਸ ਪ੍ਰਾਈਵੇਟ ਲਿਮਟਿਡ ਨਾਮ ਦੀ ਜਿਹੜੀ ਕੰਪਨੀ ਹੈ, ਉਹ ਰਜਿਸਟਰਡ ਓਨਰ ਹੈ ਇਸ ਲੈਂਡ ਦੀ।
ਜੀ।
ਇਹਨਾਂ ਦੇ ਜਿਹੜੇ ਪ੍ਰਮੋਟਰਸ ਹੈ ਜਾਂ ਇਹਨਾਂ ਦੇ ਜਿਹੜੇ ਮੇਨ ਜਿਹੜੇ ਡਾਇਰੈਕਟਰਸ ਹੈ, ਉਹ ਮਿਸਟਰ ਵਿਕਾਸ ਸਿੰਗਲਾ, ਇੱਕ ਉਹਨਾਂ ਦੇ ਵਾਈਫ ਹੈ ਮਿਸਿਸ ਸਾਕਸ਼ੀ ਸਿੰਗਲਾ, ਪਲੱਸ ਕੁਝ ਹੋਰ ਡਾਇਰੈਕਟਰਸ ਹੈ ਜੀ।
ਜੀ। ਜੀ। ਓਕੇ। ਕੁਛ
Jan Hetaishi, TRP नहीं, भरोसा आपका।
ਦੇ ਵਿੱਚ ਰੀਅਲ ਸਟੇਟ ਦੇ ਵਿੱਚ ਲਗਾਤਾਰ ਫਰਾਡੈਂਟ ਕੇਸ ਵੱਧਦੇ ਹੀ ਜਾ ਰਹੇ ਹੈ। ਚਾਹੇ ਸਰਕਾਰ ਨੇ ਲੋਕਾਂ ਦੇ ਕੰਜ਼ਿਊਮਰ ਦੀ ਭਲਾਈ ਲਈ ਰੇਰਾ ਵਰਗੇ ਕਾਨੂੰਨ ਬਣਾ ਦਿੱਤੇ, ਪਰ ਜਿਹੜੇ ਸ਼ਾਤਰ ਤੇ ਜਿਹੜੇ ਨੌਸਰਬਾਜ਼ ਹੈ, ਉਹ ਰੇਰਾ ਵਰਗੇ ਕਾਨੂੰਨਾਂ ਨੂੰ ਵੀ ਕੁਝ ਨਹੀਂ ਸਮਝ ਰਹੇ। ਤੇ ਵੱਡੀ ਗੱਲ ਇਹ ਹੈ ਕਿ GLADA ਵਰਗੀਆਂ ਤੇ ਕਾਰਪੋਰੇਸ਼ਨ ਵਰਗੀਆਂ, ਨਗਰ ਨਿਗਮ ਵਰਗੀਆਂ ਅਥਾਰਟੀਜ਼ ਦੀ ਵੀ ਅੱਖਾਂ 'ਚ ਧੂਲ ਝੋਂਕਦੇ ਹੋਏ ਖੁੱਲ੍ਹੇਆਮ ਜਿਹੜਾ ਵਪਾਰ ਕਰ ਰਿਹਾ। ਜੇ ਲੋਕਾਂ ਦੀ ਚਰਚਾਵਾਂ ਬਜ਼ਾਰੀ ਸਮਝੀ ਜਾਏ ਤੇ ਅੱਜ ਹਾਲਾਤ ਇਦਾਂ ਦੇ ਹੋ ਗਏ ਹੈ ਕਿ ਰੀਅਲ ਐਸਟੇਟ ਸੈਕਟਰ 'ਚ 100 ਦੇ ਵਿੱਚੋਂ 95 ਕੇਸਾਂ ਦੇ ਵਿੱਚ ਫਰਾਡੈਂਟ ਤਰ੍ਹਾਂ ਦੀਆਂ ਜਿਹੜੀ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ। ਇਹ ਅਸੀਂ ਨਹੀਂ ਕਹਿ ਰਹੇ, ਇਹ ਬਾਜ਼ਾਰ ਦੀ ਚਰਚਾਵਾਂ ਚੱਲ ਰਹੀਆਂ ਔਰ ਐਂ ਲੱਗ ਰਿਹਾ ਹੈ ਲੋਕਾਂ ਦੇ ਵਿੱਚ ਚਰਚਾ ਸ਼ਹਿਰ ਦੇ ਵਿੱਚ ਕਿ ਅਲੀ ਬਾਬਾ 40 ਚੋਰ ਵਰਗੀਆਂ ਚੀਜ਼ਾਂ ਚੱਲ ਰਹੀਆਂ। ਫਿਲਹਾਲ ਤਾਜ਼ਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਹੈ, ਉਹ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ ਸ਼ਹਿਰ ਦਾ, ਕਿ ਜਿੱਥੇ ਸਾਊਦਰਨ ਬਾਈਪਾਸ, ਜਿੱਥੇ ਅਸਮਾਨ ਛੂ ਰਹੀਆਂ ਕੀਮਤਾਂ ਦੇ ਵਿੱਚ ਹਾਲਾਤ ਇਦਾਂ ਦੇ ਹੋ ਗਏ ਕਿ ਇੱਕ ਅਜਿਹੀ ਜਗ੍ਹਾ ਜਿਹੜੀ ਬੈਂਕ ਦੇ ਵਿੱਚ ਲੀਜ਼ ਤੇ ਪਈ ਹੈ, ਮਤਲਬ ਕਿ ਬੈਂਕ ਦੇ ਵਿੱਚ ਗਿਰਵੀ ਰੱਖੀ ਹੋਈ ਹੈ, ਕਰੋੜਾਂ ਰੁਪਈਏ ਦਾ ਲੋਨ ਹੈ, ਤੇ ਉਸ ਜਗ੍ਹਾ ਤੇ ਬਿਨਾਂ ਕੋਈ ਅਪਰੂਵਲ ਲਿੱਤੇ, ਬਿਨਾਂ ਕੋਈ ਪ੍ਰੋਜੈਕਟ ਪਾਸ ਕਰਾਏ ਲੋਕਾਂ ਨੂੰ ਸੈਂਕੜਾ ਲੋਕਾਂ ਨੂੰ ਫਲੈਟ ਵੇਚ ਦਿੱਤੇ ਗਏ। ਇਸ ਸਾਰੇ ਮਾਮਲੇ ਦੇ ਵਿੱਚ ਅੱਜ ਅਸੀਂ ਪਹੁੰਚੇ ਐਕਸਪਰਟ ਦੇ ਮਿਸਟਰ ਅਦਿੱਤਿਆ ਜੈਨ, ਜਿਹੜੇ ਕਿ ਐਡਵੋਕੇਟ ਵੀ ਹੈਗੇ ਹੈ ਔਰ ਕਾਫੀ ਪਹਿਚਾਣ ਦੇ, ਕਿਸੇ ਤਰ੍ਹਾਂ ਦੀ ਪਹਿਚਾਣ ਦੇ ਮੁਹਤਾਜ ਨਹੀਂ ਹੈ। ਸੋ ਇਹਨਾਂ ਨਾਲ ਅਸੀਂ ਪੁੱਛਣ ਪਹੁੰਚੇ, ਪਤਾ ਲੱਗਿਆ ਕਿ ਕੁਝ ਇਹਨਾਂ ਦਾ ਵੀ ਉਸ ਕੇਸ ਦੇ ਵਿੱਚ ਇਹਨਾਂ ਨੂੰ ਵੀ ਕੁਝ ਚੀਜ਼ਾਂ ਸਾਹਮਣੇ ਆਈਆਂ ਔਰ ਇਹਨਾਂ ਨੇ ਵੀ ਕੋਰਟ ਦੇ ਵਿੱਚ ਉਸ ਮੈਟਰ ਨੂੰ ਟੇਕ ਅਪ ਕੀਤਾ। ਸੋ ਜਾਣਦੇ ਹਾਂ ਕੀ ਹੈ ਸੱਚਾਈ। ਸਰ ਨਮਸਕਾਰ।
ਨਮਸਕਾਰ ਸੰਦੀਪ ਜੀ।
ਸਰ, ਇੱਕ ਪਤਾ ਲੱਗਿਆ ਕਿ ਸਾਊਦਰਨ ਬਾਈਪਾਸ ਤੇ ਇੱਕ ਸਕੂਲ ਹੈਗਾ, ਸਕੂਲ ਦੇ ਬਿਲਕੁਲ ਨਜ਼ਦੀਕ ਇੱਕ ਪ੍ਰੋਜੈਕਟ ਹੈ, ਲਗਭਗ 5 ਏਕੜ ਜਗ੍ਹਾ ਦੱਸੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਉਹ ਜਗ੍ਹਾ ਤਾਂ ਬੈਂਕ 'ਚ ਗਿਰਵੀ ਪਈ ਹੈ, ਬਿਨਾਂ ਉਸ 'ਤੇ ਕੋਈ ਪ੍ਰੋਜੈਕਟ ਪਾਸ ਕਰਾਏ ਲੋਕਾਂ ਨੂੰ ਬਹੁਤ ਸਾਰੇ ਫਲੈਟ ਬੁਕਿੰਗ ਕਰ ਦਿੱਤੀ ਗਈ ਹੈ ਉਹ ਜਗ੍ਹਾ 'ਤੇ। ਤੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਹਦੇ ਵਿੱਚ ਸੱਚਾਈ ਕੀ ਹੈ, ਤੁਸੀਂ ਦੱਸ ਸਕਦੇ ਹੋ ਸਰ?
ਸੰਦੀਪ ਜੀ, ਮੈਂ ਜ਼ਿਆਦਾ ਤਾਂ ਨਹੀਂ ਇਸ ਬਾਰੇ ਗੱਲ ਕਰ ਸਕੂੰਗਾ, ਕਿਉਂ ਕਰਕੇ ਸਾਡਾ ਵੀ ਉਸ ਜਗ੍ਹਾ ਸੰਬੰਧੀ ਕੋਰਟ ਦੇ ਵਿੱਚ ਕੇਸ ਚੱਲ ਰਿਹਾ।
ਜੀ।
And since the matter is sub judice, so I will not be able to speak much about it.
ਜੀ।
But ਹਾਂ, ਮੈਂ ਇਸ ਤੁਹਾਡੀ ਗੱਲ ਨੂੰ ਸਹਿਮਤੀ ਪ੍ਰਗਟ ਕਰੂੰਗਾ ਕਿ ਵੀ ਹਾਂ, ਉਸ ਪ੍ਰਾਪਰਟੀ ਦੇ ਉੱਪਰ ਬੈਂਕ ਦਾ ਲੋਨ ਹੈ ਔਰ ਕਾਫੀ ਵੱਡੀ ਮਾਤਰਾ ਦੇ ਵਿੱਚ ਬੈਂਕ ਦਾ ਲੋਨ ਹੈ। ਉਲਟਾ ਸਾਡੇ ਕਲਾਇੰਟਸ ਦੇ ਨਾਲ ਉਸ ਜ਼ਮੀਨ ਦੇ ਮਾਲਕਾਂ ਨੇ ਉਹਨੂੰ ਵੇਚਣ ਦਾ ਸੌਦਾ ਕੀਤਾ ਸੀ। ਉਸ ਵੇਲੇ ਸਾਨੂੰ ਲੋਨ ਦੇ ਬਾਰੇ ਕੋਈ ਇਲਮ ਨਹੀਂ ਦਵਾਇਆ ਗਿਆ ਸੀ।
ਜੀ ਜੀ
ਜਦੋਂ ਗੱਲਾਂ ਖੁੱਲੀਆਂ, ਕਿਸੇ ਕਾਰਨ ਕਰਕੇ ਉਹ ਡੀਲ ਦੇ ਵਿੱਚ ਕੁਝ ਅੜਚਨਾਂ ਪੈਦਾ ਹੋਈਆਂ, ਜਿਹਦੇ ਕਰਕੇ ਸਾਨੂੰ ਕੋਰਟ ਦੇ ਵਿੱਚ ਕੇਸ ਕਰਨਾ ਪਿਆ ਤੇ it is at present sub judice. ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਵੀ ਜਿਹੜੇ ਜ਼ਮੀਨ ਦੇ ਮਾਲਕ ਸੀਗੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਬਗੈਰ GLADA ਦੀ ਪ੍ਰਵਾਨਗੀ, ਬਗੈਰ ਰੇਰਾ ਦੀ ਰਜਿਸਟ੍ਰੇਸ਼ਨ ਤੋਂ ਉੱਥੇ ਇੱਕ ਇਲੀਗਲ ਪ੍ਰੋਜੈਕਟ ਸ਼ੁਰੂ ਕਰਨ ਦੀ। And we have also sought an order from the court to restrain those persons from setting up any project of any such nature on that land. First, ਕਿਉਂ ਕਰਕੇ ਆਲਰੇਡੀ ਅਸੀਂ ਉਹ ਜਗ੍ਹਾ ਖਰੀਦਣ ਦਾ ਸੌਦਾ ਕੀਤਾ ਹੋਇਆ ਹੈ। ਪਲੱਸ ਨਾ ਤਾਂ ਕੋਈ GLADA ਦੀ ਪਰਮਿਸ਼ਨ ਲਈ ਹੈ ਤੇ ਨਾ ਹੀ ਕੋਈ ਰੇਰਾ ਦੀ ਕੋਈ ਰਜਿਸਟ੍ਰੇਸ਼ਨ ਹੋਈ ਹੈ। ਤੇ ਪਰ ਜ਼ਿਆਦਾ ਮੈਂ ਨਹੀਂ ਦੱਸ ਸਕੂੰਗਾ, ਕਿਉਂ ਕਰਕੇ it is pending in the court.
ਅੱਛਾ, ਮਤਲਬ ਚਲੋ ਤੁਹਾਡੀ ਗੱਲ ਤੋਂ ਕਿਉਂਕਿ ਲੱਖਾਂ ਕਰੋੜਾਂ ਲੋਕਾਂ ਦੇ, ਸੈਂਕੜਾਂ ਲੋਕਾਂ ਦੇ ਖਾਸ ਕਰਕੇ ਦਾ ਅਮਾਉਂਟ ਦਾ ਸਵਾਲ ਹੈ, ਕਿਉਂਕਿ ਉਹਨਾਂ ਨੂੰ ਵੀ ਸੁਹਾਨੇ ਖੁਆਬ ਦਿਖਾਏ ਗਏ, ਪ੍ਰੋਜੈਕਟ ਦੀ ਚੀਜ਼ਾਂ ਦੱਸੀਆਂ ਗਈਆਂ ਤੇ ਬੁਕਿੰਗ ਅਮਾਉਂਟ ਲਿੱਤੀ ਗਈ। ਸੋ ਅਸੀਂ ਥੋੜ੍ਹਾ ਜਿਹਾ ਜਿਵੇਂ ਤੁਹਾਡੀ ਗੱਲ ਤੋਂ ਇੱਕ ਚੀਜ਼ ਸਾਨੂੰ ਵੀ ਕਲੈਰਿਟੀ ਹੋ ਗਈ ਕਿ ਸ਼ਾਇਦ ਇਹ ਪ੍ਰੋਜੈਕਟ ਲੈਂਡ ਓਨਰ ਨੇ ਜੇਵੀ ਦੇ ਵਿੱਚ ਕੀਤਾ, ਕਿਉਂਕਿ ਜੇ ਤੁਹਾਡੇ ਤੱਕ ਵੀ ਪਤਾ ਲੱਗਿਆ।
ਨਹੀਂ, ਦੇਖੋ, ਸਾਡੇ ਕਲਾਇੰਟਸ ਨੇ ਜਦੋਂ ਡੀਲ ਕੀਤੀ ਸੀ, ਉਸ ਵੇਲੇ ਕਿਸੇ ਤਰੀਕੇ ਦਾ ਕੋਈ ਜੁਆਇੰਟ ਵੈਂਚਰ ਨਹੀਂ ਸੀ ਕੀਤਾ, ਇਹ ਤਾਂ ਆਊਟਰਾਈਟ ਪਰਚੇਸ ਸੀ। ਉਹਦੇ ਬਾਅਦ ਅਸੀਂ ਤਾਂ ਸਰਕਾਰੀ ਮਹਿਕਮਿਆਂ ਦੀ ਪਰਮਿਸ਼ਨਸ ਲੈਣ ਤੋਂ ਬਾਅਦ ਹੀ ਉੱਥੇ ਪ੍ਰੋਜੈਕਟ ਸ਼ੁਰੂ ਕਰਨਾ ਸੀ।
ਬਿਲਕੁਲ ਠੀਕ ਹੈ।
ਪਰ As you have just said
ਜੀ ਜੀ
ਕਿ ਅੱਜ ਕੱਲ੍ਹ ਨਹਿਰ ਤੇ ਕੀਮਤਾਂ ਲਗਾਤਾਰ ਵਧਦੇ ਹੋਣ ਕਰਕੇ ਲੋਕਾਂ ਦੀ ਥੋੜ੍ਹੇ ਨੀਅਤ ਦੇ ਵਿੱਚ
ਜੀ ਈਮਾਨ ਡਗਮਗਾ ਗਿਆ।
ਚਲੋ ਮੈਂ ਇਹ ਵਰਡ ਨਹੀਂ ਯੂਜ਼ ਕਰੂੰਗਾ, ਪਰ ਨੀਅਤ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈਣ ਕਰਕੇ ਕਈ ਵਾਰੀ ਹਾਲਾਤ ਇੱਦਾਂ ਦੇ ਹੋ ਜਾਂਦੇ ਕਿ ਵੀ ਮਾਮਲਾ ਕੋਰਟਾਂ ਦੇ ਵਿੱਚ ਪਹੁੰਚ ਜਾਂਦਾ ਹੈ।
ਜੀ ਜੀ ਜੀ
ਪਰ ਹਾਂ, ਜੇ ਕਿਸੇ ਨੇ ਉਸ ਲੈਂਡ ਦੇ ਉੱਪਰ ਕੋਈ ਜੁਆਇੰਟ ਵੈਂਚਰ ਕਰਨ ਦੀ ਕੋਈ ਕੋਸ਼ਿਸ਼ ਕੀਤੀ ਹੈ, ਉਹ ਬਿਲਕੁਲ ਗਲਤ ਹੈ, ਕਿਉਂ ਕਰਕੇ ਸਾਡੇ ਕਲਾਇੰਟਸ ਨਾਲ ਪਹਿਲਾਂ ਹੀ ਉਸ ਜਗ੍ਹਾ ਨੂੰ ਲੈ ਕੇ ਡੀਲ ਹੋ ਚੁੱਕੀ ਹੈ and it is pending in the court.
ਜੀ ਜੀ Sir, ਜਿਹੜਾ ਪ੍ਰੋਜੈਕਟ ਦਾ ਨਾਮ ਥੋੜ੍ਹਾ ਜਿਹਾ ਸਾਡੇ ਨੋਟਿਸ ਆਇਆ ਕਿ ਰਿਚ ਵਿਲਾ ਨਾਮ ਦਾ ਕੋਈ ਪ੍ਰੋਜੈਕਟ ਸੀ, ਜੋ ਲੋਕਾਂ ਦੇ ਵਿੱਚੋਂ ਸਾਨੂੰ ਪਤਾ ਲੱਗਿਆ, ਸਾਨੂੰ ਵੀ ਲੋਕਾਂ ਨੇ ਅਪਰੋਚ ਕੀਤਾ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਤੁਸੀਂ ਕੋਈ ਕਨਫਰਮ ਕਰੋ, ਪਰ ਕੀ ਹੈ ਕਿ ਸੈਂਕੜੋ ਲੋਕੀ ਜਿਹੜੇ ਆਪਣਾ ਘਰ ਦਾ ਆਸ਼ਿਆਨਾ ਦਾ ਸੁਪਨਾ ਲੈ ਕੇ ਬੁਕਿੰਗਾਂ ਕਰਾ ਲੈਂਦੇ ਹੈ, ਮਤਲਬ ਠੱਗੇ ਜਾਂਦੇ ਹੈ। ਸਿਰਫ ਉਹਨਾਂ ਦੇ ਇੱਕ ਫੇਵਰ ਦੇ ਵਿੱਚ ਕੁਝ ਥੋੜ੍ਹੀ ਬਹੁਤੀ ਜਾਣਕਾਰੀ, ਤਾਂ ਕਿ ਲੋਕੀ ਹੋਰ ਜਿਹੜੇ ਬੇਵਕੂਫ ਬਣ ਗਏ ਜਾਂ ਠੱਗੇ ਗਏ, ਉਹਨਾਂ ਤੋਂ ਇਲਾਵਾ ਹੋਰ ਨਵੇਂ ਨਾ ਠੱਗੇ ਜਾਣ।
ਦੇਖੋ, ਮੈਂ ਸਿਰਫ ਇਹੀ ਗੱਲ ਕਨਫਰਮ ਕਰਾਂਗਾ ਕਿ ਵੀ ਹਾਂ, Rich Villa Infra is a party in that case. That's it, that's it.
okay, ਤੇ ਠੀਕ ਹੈ, thank you. ਤੇ ਇਹ ਜਿਹੜੀ ਜ਼ਮੀਨ ਹੈ, ਥੋੜੀ ਐਗਜ਼ੈਕਟ ਲੋਕੇਸ਼ਨ ਦੱਸ ਸਕਦੇ ਹੋ? ਕਿਉਂਕਿ ਨਾ ਸਾਊਦਰਨ ਬਾਈਪਾਸ ਬਹੁਤ ਸਾਰੀ ਪ੍ਰਾਪਰਟੀਆਂ ਇਦਾਂ ਦੇ ਪ੍ਰੀਮੀਅਮ ਫਲੈਟਸ ਆ ਰਹੇ ਤੇ ਲੋਕਾਂ ਨੂੰ ਕਨਫਿਊਜ਼ਨ ਹੋ ਜਾਂਦੀ ਹੈ ਕਿ ਇਹ ਕਿਹੜੀ ਵਾਲੀ ਲੈਂਡ ਹੈ। ਈਵਨ ਜਦੋਂ ਅਸੀਂ ਇਹ ਖਬਰ ਲਿਖੀ, ਜਿਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਤੁਹਾਡੇ ਬਾਰੇ ਵੀ ਸਾਨੂੰ ਪਤਾ ਲੱਗਿਆ ਰਿਸਰਚ ਕਰਦੇ ਹੋਏ, ਤੇ ਉਦੋਂ ਸਾਨੂੰ ਵੀ ਬਹੁਤ ਸਾਰੇ ਲੋਕਾਂ ਦੇ ਫੋਨ ਆਏ। ਅਸੀਂ ਚਾਹੁੰਦੇ ਸਿਰਫ ਟੈਂਟੇਟਿਵਲੀ ਲੋਕੇਸ਼ਨ ਸਿਰਫ ਦੱਸ ਦਿੱਤੀ ਜਾਏ ਤਾਂ ਕਿ ਕੋਈ ਹੋਰ ਨਾ ਠੱਗਿਆ ਜਾਏ।
ਦੇਖੋ, ਇਹ ਜਗ੍ਹਾ ਸਦਰਨ ਬਾਈਪਾਸ ਤੇ ਹੈ।
ਜੀ
Approximately it is about 5 acres and yes, it is very close to the Shri Ram school.
ਜੀ ਜੀ
It is on the left side, it is on the side of the school.
ਜੀ। ਸੋ ਲੋਕਾਂ ਨੂੰ ਕੀ ਤੁਸੀਂ ਗਾਈਡ ਕਰੋਗੇ, ਜਿਹੜੇ ਲੋਕ ਵਿਚਾਰੇ ਆਲਰੇਡੀ ਫਸ ਚੁੱਕੇ ਆ, ਕਿ ਉਹ ਅਦਿੱਤਿਆ ਜੈਨ ਜੀ ਕੋਲ ਆਉਣ ਜਾਂ ਉਹ ਜਿਹੜੇ ਨਵੇਂ ਹੋਰ ਪ੍ਰਲੋਭਨ ਚ ਸੀਗੇ ਉਹ ਬਚੇ ਰਹਿਣ?
ਨਹੀਂ, ਮੈਂ ਲੋਕਾਂ ਨੂੰ ਇਸ ਬਾਰੇ ਕੋਈ ਐਡਵਾਈਸ ਨਹੀਂ ਕਰੂੰਗਾ। It is pending in the court.
ਜੀ
ਪਰ ਹਾਂ, ਆਊਟ ਆਫ ਕੰਸਰਨ ਲੋਕਾਂ ਨੂੰ ਮੈਂ ਇੱਕ ਸਲਾਹ ਜ਼ਰੂਰ ਦਊਂਗਾ ਕਿ ਜਦੋਂ ਵੀ ਕੋਈ ਡੀਲ ਕਰਨ, ਇੱਕ ਸਾਡਾ ਨਾ ਬੜਾ ਪੁਰਾਣਾ ਲੀਗਲ ਪ੍ਰਿੰਸੀਪਲ ਹੈ, caveat emptor.
ਜੀ ਜੀ ਜੀ
The buyer has to beware.
ਬਿਲਕੁਲ ਠੀਕ ਹੈ।
So it is rather the duty of every buyer to first be fully satisfied regarding the title of the seller and the competence of the seller.
ਜੀ
ਕਿਆ ਜਿਹੜਾ ਉਹਨਾਂ ਨੂੰ ਸਬਜ਼ ਬਾਗ ਦਿਖਾ ਕੇ ਕੋਈ ਪ੍ਰੋਜੈਕਟ ਵੇਚ ਰਿਹਾ ਹੈ, ਕਿਆ ਉਹ ਵਾਕਈ ਉਹ ਪ੍ਰੋਜੈਕਟ ਵੇਚਣ ਦਾ ਹੱਕਦਾਰ ਹੈ?
ਜੀ ਜੀ ਜੀ
ਕਿਆ ਉਹਨੂੰ GLADA ਜਾਂ ਰੇਰਾ ਪਾਸੋਂ ਪ੍ਰਵਾਨਗੀ ਹੈ? ਕਿਉਂ ਕਰਕੇ ਇਹ ਜਿਹੜੇ ਕਾਨੂੰਨ ਬਣੇ ਹੈ, ਇਹ ਖਰੀਦਦਾਰਾਂ ਦੇ ਹੱਕਾਂ ਦੀ ਰੱਖਿਆ ਕਰਨ ਲਈ ਬਣੇ ਹੈ।
ਜੀ ਬਿਲਕੁਲ ਠੀਕ ਹੈ।
ਇਹ ਕੋਲੋਨਾਈਜ਼ਰ ਤੇ ਬੋਝ ਪਾਉਣ ਲਈ ਨਹੀਂ ਬਣੇ।
ਬਿਲਕੁਲ ਠੀਕ।
ਇਹ ਖਰੀਦਦਾਰ ਦੇ ਹੱਕਾਂ ਦੀ ਰੱਖਿਆ ਕਰਨ ਲਈ ਬਣੇ।
ਸਾਨੂੰ ਯਾਦ ਹੈ ਨੋਇਡਾ, ਗੁੜਗਾਂਵ 'ਚ ਇਦਾਂ ਦੇ ਬੜੇ ਕੇਸ ਹੋਏ ਸੀ, ਜਿਸ ਤੋਂ ਬਾਅਦ ਕੋਰਟਾਂ ਨੇ ਜਿਹੜਾ ਹੈ ਪਬਲਿਕ ਕੰਜ਼ਿਊਮਰ ਦੇ ਹੱਕ ਦੇ ਵਿੱਚ ਇਹੋ ਜਿਹੇ ਨਿਯਮ ਬਣਾਏ ਸੀ।
ਦੇਖੋ, ਇਸ ਕਰਕੇ my advice to the public at large will be to be cautious whenever they enter into any such transaction ਕਿ ਵੀ ਕਿਆ ਉਹ ਲੀਗਲੀ ਟ੍ਰਾਂਜੈਕਸ਼ਨ ਪਰਮਿਸਿਬਲ ਹੈ ਕਿ ਨਹੀਂ ਹੈ।
consumer, ਬਿਲਕੁਲ। ਜੀ। ਜੀ। ਜੀ।
ਕਿਉਂ ਕਰਕੇ ਕਈ ਵਾਰੀ ਜਦੋਂ ਟ੍ਰਾਂਜੈਕਸ਼ਨ ਕੁਝ ਲੀਗਲੀ ਪਰਮਿਸਿਬਲ ਨਹੀਂ ਹੁੰਦੀਆਂ, ਫਿਰ ਬਾਅਦ ਦੇ ਵਿੱਚ ਕੰਪਲਿਕੇਸ਼ਨਸ ਆਉਂਦੀਆਂ।
ਜੀ। ਜੀ।
ਚਲੋ, ਲੋਕਾਂ ਨੂੰ ਕੋਰਟਾਂ ਵਿੱਚ ਜਾਣਾ ਪੈਂਦਾ ਹੈ, ਵਕੀਲਾਂ ਦੀ ਮਦਦ ਲੈਣੀ ਪੈਂਦੀ ਹੈ, ਕਾਨੂੰਨ ਦੀ ਮਦਦ ਲੈਣੀ ਪੈਂਦੀ ਹੈ, ਪਰ ਫਿਰ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਅਵੇਅਰ ਰਹਿ ਕੇ ਹੀ ਟ੍ਰਾਂਜੈਕਸ਼ਨਸ ਕਰਨੀ ਚਾਹੀਦੀ ਹੈ।
ਬਿਲਕੁਲ। ਖੁਦ ਵੀ ਜਾਗਰੂਕ ਰਹਿਣਾ ਚਾਹੀਦਾ। ਸਰ, ਇੱਕ ਆਖਰੀ ਕੁਐਸਚਨ ਸਿਰਫ ਕਿ ਜਿਹੜੇ ਇਸ ਲੈਂਡ ਦੇ ਐਕਚੁਅਲ ਓਨਰਸ ਕੌਣ ਹੈਗੇ ਆ, ਜਿਹੜੇ ਕਾਗਜ਼ਾਂ ਦੇ ਵਿੱਚ ਬੋਲਦੇ ਪਏ, ਤਾਂ ਕਿ ਲੋਕਾਂ ਨੂੰ ਕਲੀਅਰ ਹੋ ਜਾਏ ਨਾ ਕਿ ਇਹੀ ਲੋਕ ਸੀ।
ਦੇਖੋ, ਸਾਡੇ ਰਿਕਾਰਡ ਮੁਤਾਬਿਕ ਰਿਡਜ਼ੀ ਪ੍ਰਾਪਰਟੀ ਡਿਵੈਲਪਰਸ ਪ੍ਰਾਈਵੇਟ ਲਿਮਟਿਡ ਨਾਮ ਦੀ ਜਿਹੜੀ ਕੰਪਨੀ ਹੈ, ਉਹ ਰਜਿਸਟਰਡ ਓਨਰ ਹੈ ਇਸ ਲੈਂਡ ਦੀ।
ਜੀ। ਜੀ। ਅੱਛਾ, ਤੇ ਇਹਨਾਂ ਦੇ ਪ੍ਰਮੋਟਰਸ ਕੌਣ ਹੈ?
ਦੇਖੋ, ਇਹਨਾਂ ਦੇ ਜਿਹੜੇ ਪ੍ਰਮੋਟਰਸ ਹੈ ਜਾਂ ਇਹਨਾਂ ਦੇ ਜਿਹੜੇ ਮੇਨ ਜਿਹੜੇ ਡਾਇਰੈਕਟਰਸ ਹੈ, ਉਹ ਮਿਸਟਰ ਵਿਕਾਸ ਸਿੰਗਲਾ, ਇੱਕ ਉਹਨਾਂ ਦੇ ਵਾਈਫ ਹੈ ਮਿਸਿਸ ਸਾਕਸ਼ੀ ਸਿੰਗਲਾ, ਪਲੱਸ ਕੁਝ ਹੋਰ ਡਾਇਰੈਕਟਰਸ ਹੈ ਜੀ।
ਜੀ। ਜੀ। ਜੀ। ਓਕੇ। ਕੁਝ ਹੋਰ ਡਾਇਰੈਕਟਰਸ ਹੈਗੇ। ਸੋ ਕੁੱਲ ਮਿਲਾ ਕੇ ਪਰ ਇਹ ਮਾਮਲਾ ਡਿਸਪਿਊਟਡ ਹੈ ਫਿਲਹਾਲ।
ਦੇਖੋ, it is pending in the court, so yes, certainly I will say it is a disputed land.
Disputed. Thank you sir. So ਦੋਸਤੋ, ਜਿੱਦਾਂ ਕਿ ਬੜਾ ਕਲੀਅਰ ਅਸੀਂ ਪਹਿਲਾਂ ਹੀ ਦੇਖ ਰਹੇ ਸੀ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਜਿਹੜੇ ਐਦਾਂ ਦੇ ਫਰੋਡੈਂਟ ਚੀਜ਼ਾਂ ਚੱਲ ਰਹੀਆਂ, ਹਾਲਾਂਕਿ ਜੋ ਜਿਵੇਂ ਅਦਿੱਤਿਆ ਜੀ ਨੇ ਦੱਸਿਆ ਕਿ ਮਾਮਲਾ ਕੋਰਟ ਦੇ ਵਿੱਚ ਹੈ ਤੇ ਅਸੀਂ ਨਹੀਂ ਕਹਿ ਸਕਦੇ ਕਿ ਇਹਦੇ ਵਿੱਚ ਐਕਚੁਅਲ ਜਿਹੜੀ ਚੀਜ਼ਾਂ ਉਹ ਕੋਰਟ ਦੇ ਫੈਸਲੇ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਲੋਕਾਂ ਨੂੰ ਵੀ ਜਾਗਰੂਕ ਰਹਿਣ ਦੀ ਲੋੜ ਹੈ ਔਰ ਇਹੋ ਜਿਹੇ ਜਿਹੜੇ ਕੁਝ ਕੇਸਾਂ ਕਰਕੇ ਇਹੋ ਜਿਹੇ ਮੌਕਾ ਪ੍ਰਸਤ ਜਿਹੜੇ ਬਿਨਾਂ GLADA ਤੋਂ, ਬਿਨਾਂ ਸਰਕਾਰੀ ਕਾਨੂੰਨਾਂ ਦੀ ਪਾਲਣਾ ਕੀਤੇ ਇੱਦਾਂ ਦੇ ਪ੍ਰੋਜੈਕਟ ਕੱਢ ਦਿੰਦੇ ਔਰ ਲੱਖਾਂ ਲੋਕਾਂ ਤੋਂ, ਕਰੋੜਾਂ ਲੋਕਾਂ ਤੋਂ ਜਿਹੜੀ ਹੈਗੀ ਹੈ ਇਨਵੈਸਟਮੈਂਟ ਮਨੀ ਲੈ ਲੈਂਦੇ ਆ, ਬੁਕਿੰਗਸ ਲੈ ਲੈਂਦੇ, ਉਹਦੇ ਕਰਕੇ ਜਿਹੜੇ ਸਹੀ